ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਆਂਗੇ ਵਿਸ਼ਾ ਆਪਣਾ ਤਾਜ਼ੇ ਸੂਏ ਪਸ਼ੂ ਨੂੰ ਖੂਨ ਦੀ ਕਮੀ ਹੋ ਜਾਣੀ, ਗਾਂ ਹੋਵੇ ਚਾਹੋ ਮੱਝ ਹੋਵੇ। ਇਹਦੇ ਆਪਾਂ ਵੇਰਵੇ ਨਾਲ ਵਿਸਤਾਰ ਦੇ ਨਾਲ ਆਪਾਂ ਦੱਸਦੇ ਹਾਂ ਕਿ ਕੀ ਕੀ ਚੀਜ਼ਾਂ ਲਈਆਂ ਆਪਾਂ, ਜਿਵੇਂ ਗੁੜ ਤੇ ਪਾਣੀ ਇਹ ਕਿਸ ਤਰ੍ਹਾਂ ਦੇਣਾ ਹੈਗਾ, ਉਸ ਤਰ੍ਹਾਂ ਦੇ ਨਾਲ ਆਪਾਂ ਤੁਹਾਨੂੰ ਵੇਰਵੇ ਵਿਸਤਾਰ ਦੇ ਨਾਲ ਦੱਸਦੇ ਹਾਂ। ਜਿਵੇਂ ਕਿ ਗੁਰਲਾਭ ਸਿੰਘ YouTube ਨੂੰ ਬਹੁਤ ਹੰਗਾਰਾ ਦਿੱਤਾ ਭਾਈ, ਮੇਰੀ ਫੇਸਬੁੱਕ ਨੂੰ ਦਿੱਤਾ ਹੈਗਾ, ਇੰਸਟਾਗ੍ਰਾਮ ਨੂੰ ਦਿੱਤਾ ਹੈਗਾ। ਬਹੁਤ ਤੁਸੀਂ ਮੇਰੀਆਂ ਵੀਡੀਓ 25,000 ਤੱਕ ਮੇਰੀਆਂ ਪਹੁੰਚ ਗਈਆਂ। ਕਈ ਵੀਡੀਓ ਤਾਂ ਮੇਰੀਆਂ 2,70,000 ਗਈਆਂ ਭਾਈ, 1.5-1.5 ਲੱਖ ਤੇ ਗਈਆਂ ਗੀਆਂ, 40-40 ਹਜ਼ਾਰ ਤੇ ਗਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਕੋਟੀ ਕੋਟੀ ਆਪਦੇ ਵੱਲੋਂ, ਗੁਰਲਾਭ ਸਿੰਘ ਵੱਲੋਂ ਪਿਆਰ ਭਰੀ ਮੇਰੇ ਵੀਰਾਂ ਨੂੰ, ਮੇਰੀਆਂ ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਤਹਿ ਵੱਲੋਂ ਧੰਨਵਾਦ। ਪਰਮਾਤਮਾ ਸਦਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਆਉਣੇ ਆਂਗੇ ਆਪਣੇ ਟੌਪਿਕ ਤੇ। ਪਸ਼ੂ ਦੀ ਤਾਜ਼ੇ ਸੂਏ ਦੀ ਖੂਨ ਦੀ ਕਮੀ ਹੋ ਜਾਣੀ ਤੇ ਕੈਲਸ਼ੀਅਮ ਪਸ਼ੂ ਦਾ ਘਟ ਜਾਣਾ। ਅਸੀਂ ਕੀ ਕਰਦੇ ਹਾਂ, ਗਾਂ ਹੋਵੇ ਜਾਂ ਮੱਝ ਹੋਵੇ, ਉਹਨੂੰ ਭਾਈ ਪਹਿਲੇ ਸੂਏ ਜਦੋਂ ਆਪਾਂ ਬੌਲੀ ਕੱਢ ਲਏ, ਖੀਸ ਕੱਢ ਲਈ ਉਹਦੀ, ਤਾਂ ਪਹਿਲੇ ਸੂਏ ਪਸ਼ੂ ਨੂੰ ਕੁਛ ਨਹੀਂ ਹੁੰਦਾ, ਚਾਹੇ ਪਹਿਲਣ ਹੋਵੇ, ਕੱਟੀ ਹੋਵੇ ਜਾਂ ਗਾਂ ਹੋਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਅਗਰ ਦੂਜੇ ਤੀਜੇ ਸੂਏ ਹੁੰਦੀ ਆ ਤਾਂ ਆਪਾਂ ਸਾਰੀ ਬੌਲੀ ਉਹਦੀ ਕੱਢੀ ਜਾਂਦੀ ਆ ਭਾਈ, ਫੇਰ ਕੀ ਹੁੰਦੀ ਆ, ਉਹਦੀ ਖੂਨ ਦੀ ਕਮੀ ਹੋ ਜਾਂਦੀ ਆ। ਜਦੋਂ ਆਪਾਂ ਸਾਰੀ ਉਹਨੂੰ ਚੋ ਲਈ, ਸਾਰੀ ਚੋ ਕੇ ਪਸ਼ੂ ਵਿਹਲਾ ਹੋ ਜਾਂਦਾ, ਇਹ ਕੀ ਕਰਦੀ ਆ, ਥਣਾਂ ਦੇ ਵਿੱਚੋਂ ਹਵਾ ਲੈ ਜਾਂਦਾ ਪਸ਼ੂ ਭਾਈ, ਆਪਾਂ ਨੂੰ ਪਤਾ ਨਹੀਂ ਲੱਗਦਾ, ਪਸ਼ੂ ਨੂੰ ਖੂਨ ਦੀ ਕਮੀ ਹੋ ਜਾਂਦੀ ਆ। ਇੱਕ ਤਾਂ ਜਾਪੇ ਦੇ ਨਾਲ ਖੂਨ ਵਹਿ ਕੇ ਬਹੁਤ ਨਿਕਲ ਜਾਂਦਾ ਭਾਈ ਖੂਨ, ਉਦੋਂ ਜਾਪੇ ਮੁਤਾਬਕ ਡਿਲੀਵਰੀ ਮੌਕੇ ਪਸ਼ੂ ਦਾ ਖੂਨ ਬਹੁਤ ਜ਼ਿਆਦਾ ਚਲਿਆ ਜਾਂਦਾ ਹੈ। ਇੱਕ ਉਹਦਾ ਅੰਦਰ ਕਮਜ਼ੋਰ ਹੁੰਦਾ ਹੈ, ਅੱਲਾ ਹੁੰਦਾ ਹੈ, ਅੰਤੜੀਆਂ ਬਹੁਤ ਅੱਲੀਆਂ ਹੁੰਦੀਆਂ। ਬੇਜ਼ਬਾਨ ਪਸ਼ੂ ਨੇ ਬੋਲ ਕੇ ਤਾਂ ਦੱਸਣਾ ਹੀ ਨਹੀਂਗਾ ਵੀ ਮੇਰਾ ਢਿੱਡ ਦੁਖਦਾ, ਮੇਰਾ ਸਿਰ ਦੁਖਦਾ। ਉਹ ਤਾਂ ਆਪਾਂ ਨੂੰ ਉਹਦੇ ਲੱਛਣਾਂ ਦੇ ਉੱਤੋਂ ਆਪਾਂ ਨੂੰ ਪਤਾ ਲੱਗਦਾ ਵੀ ਭਾਈ ਅੱਜ ਮੇਰੇ ਪਸ਼ੂ ਦੇ ਕਿਵੇਂ ਲੱਛਣ ਕੀ ਆ, ਕੀ ਪ੍ਰੋਬਲਮ ਆ ਉਹਨੂੰ। ਤੇ ਆਪਾਂ ਫਿਰ ਵੇਖਦੇ ਆ, ਆਪਾਂ ਸੁਬਾਹ ਉਹਨੂੰ ਚੰਗੀ ਤਰ੍ਹਾਂ ਚੋਇਆ, ਬਾਲਟੀ ਡੂਢ ਬਾਲਟੀ ਆਪਾਂ ਉਹਦੀ ਬੌਲੀ ਦੀ ਕੱਢ ਲਈ, ਆਪਾਂ ਉਹਦੇ ਨੇ ਖਿਆਲ ਤਾਂ ਕਰਿਆ ਹੀ ਨਹੀਂ ਵੀ ਇਹਦੇ ਆਪਾਂ ਥਣ ਖਾਲੀ ਛੱਡ ਤੇ। ਕਮ ਸੇ ਕਮ ਮੇਰੇ ਮੁਤਾਬਕ ਤਾਂ 4 ਦਿਨ ਥਣਾਂ ਦੇ ਵਿੱਚ ਦੁੱਧ ਛੱਡਣਾ ਚਾਹੀਦਾ ਹੈਗਾ।
ਜਦੋਂ ਆਪਾਂ ਸ਼ਾਮ ਨੂੰ ਚੋਣ ਜਾਂਦੇ ਆ ਤੇ ਪਸ਼ੂ ਆਪਣਾ ਡਿੱਗ ਪੈਂਦਾ ਹੈਗਾ, ਢਹਿ ਢੇਰੀ ਹੋ ਜਾਂਦਾ, ਉਹਨੂੰ ਉਹ ਖੂਨ ਦੀ ਕਮੀ ਹੋ ਜਾਂਦੀ ਹੈ, ਜਿਵੇਂ ਆਪਾਂ ਕਹਿ ਦਈਏ ਅਨੀਮੀਆ ਹੋ ਗਿਆ। ਤੇ ਉਹ ਭਾਈ ਅੰਗਰੇਜ਼ੀ ਵਾਲੇ ਸ਼ਬਦ ਤਾਂ ਮੈਨੂੰ ਆਉਂਦੇ ਨਹੀਂ, ਮੈਂ ਤਾਂ ਖੂਨ ਦੀ ਕਮੀ ਕਹੂੰਗਾ। ਸੈੱਲ ਘਟ ਜਾਣੇ, ਵੀਕਨੈਸ ਹੋ ਜਾਣੀ ਪਸ਼ੂ ਨੂੰ। ਉਹ ਭਾਈ ਕੀ ਕਾਰਨ ਆਗਾ ਉਹਦਾ? ਇਸ ਦਾ ਕਾਰਨ ਹੈਗਾ ਦੇਸੀ, ਜਿਹੜੇ ਬਜ਼ੁਰਗ ਆਪਣੇ ਪੁਰਾਣੇ, ਸਾਡਿਆਂ ਨਾਲੋਂ ਪਹਿਲਾਂ ਬਜ਼ੁਰਗ, ਵੱਡੇ ਬਜ਼ੁਰਗ, ਜਿਵੇਂ ਮੇਰੇ ਉਸਤਾਦ ਦੀ 90 ਸਾਲ ਦੀ ਉਮਰ ਆ ਇਸ ਟਾਈਮ, ਜਿਹਤੋਂ ਮੈਂ ਸਿੱਖਿਆ ਕੰਮ ਇਹ, ਮਿੱਠੂ ਸਿੰਘ ਪਿੰਡ ਭੋਖੜਾ ਮੇਰੇ ਉਸਤਾਦ ਦਾ ਨਾਂ ਹੈਗਾ। ਉਹ ਤੋਂ ਮੈਂ ਸਿੱਖਿਆ, ਜਾਣਕਾਰੀ ਲਈ ਆ। ਉਹ ਭਾਈ ਦੱਸਦਾ ਹੁੰਦਾ ਵੀ ਆਪਾਂ ਇਸ ਪਸ਼ੂ ਨੂੰ ਘਰੇ ਚੀਜ਼ ਪਈ ਤੋਂ ਹੀ ਆਪਾਂ ਖੜਾ ਕਰ ਲੈਂਦੇ ਆਂਗੇ। ਉਹਨੂੰ ਆਪਾਂ ਕੀ ਕਰਨਾ ਹੈਗਾ, ਪੁਰਾਣਾ ਗੁੜ ਲਿਆ ਕੇ 250 ਗ੍ਰਾਮ, ਉਹਦੇ ਵਿੱਚ ਪਾਣੀ ਆਪਾਂ 100 ਗ੍ਰਾਮ ਜਾਂ ਲੋੜ ਮੁਤਾਬਕ ਪਾ ਕੇ ਉਹਦੀ ਆਪਾਂ ਇੱਕ ਚਾਸਣੀ ਬਣਾ ਲਓ, ਜਿਵੇਂ ਹਲਵਾਈ ਤਾਰ ਵਾਲੀ ਚਾਸਣੀ ਬਣਾਉਂਦਾ ਹੈ। ਉਹਨੂੰ ਠੰਡੀ ਕਰਕੇ ਉਦੋਂ ਨਾਲ ਦੀ ਨਾਲ ਪਸ਼ੂ ਦੇ ਮੂਹਰੇ ਧਰ ਦਿਓ ਭਾਈ, ਪਸ਼ੂ ਦੇ ਮੂਹਰੇ ਧਰ ਦਿਓ ਤਾਂ ਬਿਲਕੁਲ ਪਸ਼ੂ ਤੁਹਾਡਾ ਜਦੋਂ ਚੱਟੂਗਾ ਤੇ ਤੰਦਰੁਸਤ ਹੋ ਜੂ। ਉਦੋਂ ਪਹਿਲਾਂ ਤੁਸੀਂ ਇੱਕ ਕੰਮ ਹੋਰ ਕਰ ਸਕਦੇ ਹੋ, ਇੱਕ ਬਾਲਟੀ ਗਰਮ ਕਰਕੇ ਪਾਣੀ ਦੀ, ਕੋਸੇ ਦੀ, ਨੂਣ ਪਾ ਕੇ ਭਾਈ ਪਸ਼ੂ ਨੂੰ ਜ਼ਰੂਰ ਪਿਆ ਦਿਓ। ਨੂਣ ਵੀ ਇੱਕ ਇਹੋ ਜਿਹੀ ਹੈਗਾ, ਬਲੱਡ ਪ੍ਰੈਸ਼ਰ ਦਾ ਵਧਾਉਂਦਾ ਹੈਗਾ ਨਾੜਾਂ ਨੂੰ, ਤੇ ਨੂਣ ਪਾ ਕੇ ਤੁਸੀਂ ਪਿਆ ਦਿਓਗੇ, ਉਦੋਂ ਬਾਅਦ ਤੁਸੀਂ ਚਾਸਣੀ ਬਣਾ ਕੇ ਇਸ ਸਮਾਨ ਦੀ ਤੁਸੀਂ ਦੇ ਦਿਓਗੇ ਤਾਂ ਪਸ਼ੂ ਤੁਹਾਡਾ ਸ਼ਾਮ ਤੱਕ ਬਿਲਕੁਲ ਓਕੇ ਹੋ ਜੂ। ਆਪਾਂ ਕੀ ਕਰਦੇ ਆ, ਡਾਕਟਰ ਸਾਹਿਬਾਨ ਮੇਰੇ ਵੀਰ, ਜਿਹੜਾ ਵੀ ਆਪਣੇ ਘਰੇ ਆਉਂਦਾ ਉਹਨੂੰ ਆਪਾਂ ਸੱਦਦੇ ਆ। ਉਹਨੇ ਕੀ ਕਰਨਾ ਹੈਗਾ, ਨਾੜ ਦੇ ਵਿੱਚ, ਧੌਣ ਦੇ ਵਿੱਚ ਬੋਤਲ ਲਾਉਣੀ ਆ ਆਪਣੇ ਪਸ਼ੂ ਦੇ ਆ ਕੇ। ਉਹਨੇ ਕੀ ਕਰਨਾ, ਉਹਨੇ ਕਹਿਣਾ ਭਾਈ ਇਹ ਤਾਂ ਕਮੀ ਹੋ ਗਈ, ਤੁਸੀਂ ਦੁੱਧ ਸਾਰਾ ਚੋ ਲਿਆ ਤੇ ਇਹਦੇ ਤਾਂ ਆਪਾਂ ਕੀ ਕਰਨਾ, ਬੋਤਲ ਲੱਗੂਗੀ। ਆਪਾਂ ਕਹਿ ਦਿੰਦੇ ਆ ਡਾਕਟਰ ਸਾਹਿਬ ਲਾ ਦਿਓ। ਡਾਕਟਰ ਸਾਹਿਬ ਜਿਵੇਂ ਜਿਵੇਂ ਬੋਤਲ ਲਾਈ ਜਾਂਦੇ ਆ, ਉਵੇਂ ਉਵੇਂ ਐਨਰਜੀ ਮਿਲੀ ਜਾਂਦੀ ਆ ਪਸ਼ੂ ਨੂੰ, ਤੇ ਪਸ਼ੂ ਸਾਰਾ ਅੱਧੇ ਘੰਟੇ ਦੇ ਵਿੱਚ ਨਾਲ ਤਾਂ ਖੜਾ ਹੋ ਜਾਂਦਾ ਤੇ ਨਾਲੇ ਗਾਲਾ ਕਰਦਾ ਪਸ਼ੂ। ਇਹ ਜਿਹੜੀ ਦੇਸੀ ਦਵਾਈ ਆ, ਦੇਸੀ ਦਵਾਈ ਥੋੜਾ ਟਾਈਮ ਲੈਂਦੀ ਆ, ਅੰਗਰੇਜ਼ੀ ਦਵਾਈ ਆ ਜਿਹੜੀ ਉਹ ਤੁਰਤ ਰਿਜ਼ਲਟ ਦੇ ਦਿੰਦੀ ਆ, ਆਪਣਾ ਪਸ਼ੂ ਸਹੀ ਕਰ ਦਿੰਦੀ ਆ। ਇਹਦੇ ਤੇ ਗੱਲ ਕੀ ਆ, ਜੇ ਆਪਾਂ ਇਹ ਗੁੜ ਵਾਲਾ ਪ੍ਰੋਸੀਜਰ ਕਰਾਂਗੇ, ਪਹਿਲਾਂ ਉਹਨੂੰ ਭਾਈ ਇੱਕ ਮੁੱਠੀ ਨੂਣ ਦੀ ਗਰਮ ਪਾਣੀ ਦੀ ਬਾਲਟੀ ਪਿਆ ਦਿਓ, ਉਦੋਂ ਬਾਅਦ ਚਾਸਣੀ ਬਣਾ ਕੇ ਤੁਸੀਂ ਇਹ ਦੇ ਦਿਓ। ਕੰਮ ਇਹ ਉਹਨਾਂ ਬੋਤਲ ਜਿੰਨਾ ਹੀ ਕਰੂਗੀ, ਜਿੰਨਾ ਆਪਾਂ ਬੋਤਲ ਉਹਨੂੰ ਲਵਾਈ, ਉਹਦੇ ਨਾੜ ਦੇ ਵਿੱਚ ਬੋਤਲ ਲਵਾਈ, ਪਸ਼ੂ ਢਹਿ ਢੇਰੀ ਹੋ ਜਾਂਦਾ, ਪਸ਼ੂ ਡਿੱਗ ਪੈਂਦਾ, ਜਮਾ ਆਪਣਾ ਬੇਹੋਸ਼ ਹੋ ਕੇ ਪਿਆ ਰਹਿੰਦਾ ਹੈਗਾ। ਉਦੋਂ ਤੋਂ ਕੀ ਆ, ਇੱਕ ਆਪਣੀ ਛੋਟੀ ਜਿਹੀ ਮਿਸਟੇਕ ਨੇ ਆਪਣਾ ਪਸ਼ੂ, ਲੱਖਾਂ ਦਾ ਪਸ਼ੂ ਗਰਨ ਦੇਣੇ ਪਲਟੀ ਮਾਰਤਾ। ਕੀ ਕੀਤਾ ਆਪਾਂ ਉਦੋਂ ਖੁਸ਼ੀ ਦੇ ਵਿੱਚ ਚਾਰੇ ਥਣਾਂ ਨੂੰ ਚੋਈ ਜਾਂਦੇ ਆ, ਬਾਲਟੀ ਡੇਢ ਕੱਢ ਲਈ ਦੁੱਧ ਦੀ। ਆਪਾਂ ਕਹਿੰਦੇ ਆ ਜੀ ਬੜਾ ਬੌਲਾ ਦਿੱਤਾ ਅੱਜ ਤਾਂ ਮੇਰੇ ਪਸ਼ੂ ਨੇ।
ਬੜਾ ਬੌਲਾ ਦਿੱਤਾ ਹੈਗਾ। ਆਪਾਂ ਉਹਦੀਆਂ ਨੈਗੇਟਿਵ ਪਾਸੇ ਜਾਂਦੇ ਹੀ ਨਹੀਂ ਗੇ, ਪੋਜ਼ੀਟਿਵ ਪਾਸੇ ਹੀ ਤੁਰੇ ਜਾਂਦੇ ਆ ਵੀ ਅੱਜ ਦੁੱਧ ਬਹੁਤ ਦਿੱਤਾ। ਉਹ ਭਾਈ ਉਹਨੂੰ ਵੇਖੋ ਵੀ ਉਹਨੂੰ ਕੀ ਪ੍ਰੋਬਲਮ ਆਊਗੀ। ਸਾਰਾ ਦੁੱਧ ਕੱਢੇ ਤੋਂ ਪਸ਼ੂ ਨੂੰ ਵੀ ਵੀਕਨੈਸ ਆਊਗੀ, ਪ੍ਰੋਬਲਮ ਆਊਗੀ, ਕੈਲਸ਼ੀਅਮ ਉਹਦਾ ਜਮਾ ਘਟ ਜੂਗਾ। ਅਗਰ ਜਦੋਂ ਪਸ਼ੂ ਆਪਣਾ ਸੂੰਦਾ ਹੈ, ਜੇ ਮੇਰੇ ਵੀਰ ਭਰਾ ਕੋਲੇ ਕੈਲਸ਼ੀਅਮ ਪਿਆ ਹੈ, ਕੈਲਸ਼ੀਅਮ ਉਹਨੂੰ ਜ਼ਰੂਰ ਦੇਵੇ, ਜੂਟੋਨ ਜ਼ਰੂਰ ਦੇਵੇ। ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਦੇਣੀਆਂ ਚਾਹੀਦੀਆਂ, ਐਨਰਜੀ ਵਾਲੀਆਂ ਚੀਜ਼ਾਂ ਆਪਾਂ ਨੂੰ ਦੇਣੀਆਂ ਚਾਹੀਦੀਆਂ। ਪਸ਼ੂ ਦੇ ਵਿੱਚ ਐਨਰਜੀ ਹੋਵੇ ਤਾਂ ਪਸ਼ੂ ਦੇ ਵਿੱਚ ਜਿਹੜਾ ਹੈਗਾ ਕੈਲਸ਼ੀਅਮ ਦੀ ਕਮੀ ਨਾ ਹੋਵੇ। ਜਾਂ ਤੁਸੀਂ ਕੁਛ ਨਾ ਕਰੋ, ਜਿਹੜੀ ਆਪਣੀ ਮੱਝ ਆ, ਮੱਝ ਦੀ ਦੁੱਧ ਨਿਕਾਲੋ, ਬੌਲੀ ਜਿੰਨਾ ਬੱਚੇ ਨੂੰ ਪਿਆਤਾ ਪਿਆਤਾ, ਉਦੋਂ ਬਾਅਦ ਕੀ ਆ, ਉਹਦੇ 'ਚ ਗੁੜ ਪਾਓ, ਸ਼ੱਕਰ ਪਾਓ, ਖੰਡ ਪਾਓ, ਜਿਹੜਾ ਮੌਕੇ ਮੁਤਾਬਕ ਮਿੱਠਾ ਪਿਆ, ਘੋਲ ਕੇ ਪਸ਼ੂ ਦੇ ਮੂਹਰੇ ਰੱਖ ਦਿਓ, ਪਸ਼ੂ ਪੀ ਜੂਗਾ। ਉਹਨੂੰ ਕਦੇ ਵਾਸਤੇ ਇਹ ਚੀਜ਼ ਅਨੀਮੀਆ ਜਿਹੜੀ ਬਿਮਾਰੀ ਆ, ਖੂਨ ਦੀ ਕਮੀ ਜਿਹੜੀ ਬਿਮਾਰੀ ਆ, ਡਿੱਗਣ ਦੀ ਬਿਮਾਰੀ ਆ, ਵੀਕਨੈਸ ਦੀ ਬਿਮਾਰੀ ਆ, ਕਦੇ ਨਹੀਂ ਆਊਗੀ, ਬਿਲਕੁਲ ਓਕੇ ਆ। ਜਿਹੜੇ ਪਹਿਲਾਂ ਵਾਲੇ ਆਪਣੇ ਬਜ਼ੁਰਗ ਸੀਗੇ, ਉਹ ਕੀ ਕਰਦੇ ਸੀਗੇ, ਸਰੋਂ ਦੀ ਖਲ ਤੇ ਗੁੜ ਤੇ ਪਾਣੀ ਪਾ ਕੇ ਕਾੜ੍ਹਾ ਤਿਆਰ ਕਰਕੇ ਨਾਲ ਦੀ ਨਾਲ ਆਪਣੇ ਪਸ਼ੂ ਨੂੰ ਦੇ ਦਿੰਦੇ ਹੁੰਦੇ ਸੀ। ਕਦੇ ਉਹ ਇਹੋ ਜਿਹੀਆਂ ਕਮੀਆਂ ਨਹੀਂ ਆਉਂਦੀਆਂ ਸੀ, ਨਾ ਉਹ ਬੋਤਲਾਂ ਲਵਾਉਂਦੇ ਸੀ ਤੇ ਨਾ ਬੋਤਲਾਂ ਲਾਉਣ ਜਾਣਦਾ ਸੀ ਕੋਈ। ਫਿਰ ਉਹਨੇ ਕੀ ਕਰਨਾ, ਬਜ਼ੁਰਗ ਬੰਦੇ ਨੇ ਨਾਲੋਂ ਨਾਲ ਬੌਲੀ ਕੱਢਣੀ, ਬੌਲੀ ਕੱਢ ਕੇ ਤਾਜ਼ੀ ਜਿੰਨਾ ਬੱਚੇ ਨੇ ਪੀ ਲਿਆ ਪੀ ਲਿਆ, ਉਹਦੇ ਵਿੱਚ ਗੁੜ ਪਾਉਣਾ ਤੇ ਆਪਦੇ ਹੱਥੀਂ ਉਹਨੇ ਉਸ ਪਸ਼ੂ ਨੂੰ ਪਿਆ ਦੇਣਾ। ਉਹਦੇ ਨਾਲ ਕੀ ਆ, ਇਹਦੇ ਵਿੱਚ ਵਿਟਾਮਿਨ, ਬਹੁਤ ਜ਼ਿਆਦਾ ਵਿਟਾਮਿਨ ਹੁੰਦੇ ਆ ਬੌਲੀ ਦੇ ਵਿੱਚ। ਪਸ਼ੂ ਦਾ ਜਿਹੜਾ ਜਿੰਨਾ ਵੀਕਨੈਸ ਹੋਈ ਹੋਊਗੀ, ਓਨੀ ਵਾਪਸ ਆ ਜੂਗੀ। ਭਾਈ ਬੌਲੀ ਕੰਮ ਤਾਂ ਆਉਂਦੀ ਨਹੀਂ, ਤੁਸੀਂ ਸੂਏ ਕੱਸੀਆਂ 'ਚ ਪਾ ਕੇ ਆਉਂਦੇ ਹੋ, ਛੱਪੜਾਂ 'ਚ ਪਾ ਕੇ ਆਉਂਦੇ ਹੋ। ਉਹ ਕਿਉਂ ਪਾ ਕੇ ਆਉਂਦੇ ਹੋ? ਸੂਏ ਕੱਸੀਆਂ 'ਚ ਕਿਉਂ ਪਾਉਂਦੇ ਹੋ? ਤੁਹਾਨੂੰ ਪਤਾ ਇਹਦੇ 'ਚ ਕਿੰਨਾ ਕੈਲਸ਼ੀਅਮ ਆ? ਇਹਦੇ ਵਿੱਚ ਕਈ ਮਾਤਰਾ ਡਬਲ ਕੈਲਸ਼ੀਅਮ ਆ। ਤੁਸੀਂ ਕੈਲਸ਼ੀਅਮ ਨੂੰ ਡੋਹ ਲਿਆਉਂਦੇ ਹੋ, ਬਾਲਟੀ ਭਰੀ ਸੂਏ ਦੇ ਵਿੱਚ ਪਾ ਆਂਦਾ। ਪੁਰਾਣੀ ਰੀਤ ਉਹਦੇ ਵਿੱਚ ਪਾਵੋ ਨਾ ਭਾਈ, ਉਹਨੂੰ ਪਸ਼ੂ ਨੂੰ ਤੁਰਤ ਗੁੜ ਪਿਆ ਕੇ ਤੇ ਪਾ ਦਿਓ, ਬਿਲਕੁਲ ਕਮੀ ਨਹੀਂ ਆਊਗੀ। ਅਗਰ ਜੇ ਕਮੀ ਆ ਵੀ ਜਾਂਦੀ ਆ ਤੇ ਮੈਂ ਆ ਵਿਧੀ ਦੱਸੀ ਆ ਤੁਹਾਨੂੰ, ਕੈਲਸ਼ੀਅਮ ਘਟ ਜਾਣਾ। ਪੁਰਾਣਾ ਗੁੜ ਹੋਵੇ, ਜਿੰਨਾ ਪੁਰਾਣਾ ਗੁੜ ਮਿਲੇ, ਉਹਦੀ ਆਪਾਂ ਪੱਤ ਬਣਾ ਲੈਣੀ ਆ, ਲੋੜ ਮੁਤਾਬਕ ਪਾਣੀ ਪਾ ਲੈਣਾ ਹੈਗਾ। ਉਦੋਂ ਆਪਾਂ ਪਾਈਆ ਗੁੜ ਦੀ ਪੱਤ ਬਣਾ ਕੇ ਨਾਲ ਦੀ ਨਾਲ ਸੁਬਾਹ ਦੇ ਦਿਓ ਔਰ ਸ਼ਾਮ ਨੂੰ ਦੇ ਦਿਓ। ਦੋ ਖੁਰਾਕਾਂ ਦੇ ਨਾਲ ਘਰੇ ਪਈ ਚੀਜ਼ ਦਾ ਬਿਲਕੁਲ ਸਹੀ ਹੋ ਜੂ। ਉਦੋਂ ਪਹਿਲਾਂ ਆਪਾਂ ਕੀ ਕਰਨਾ, ਪੱਤ ਬਣਾਉਣ ਤੋਂ ਪਹਿਲਾਂ ਮਗਰੋਂ ਪਾਣੀ ਨਹੀਂ ਦੇਣਾ। ਇੱਕ ਬਾਲਟੀ ਗਰਮ ਕਰਕੇ ਕੋਸੇ ਪਾਣੀ ਦੀ, ਉਹ ਪਸ਼ੂ ਨੂੰ ਨੂਣ ਪਾ ਕੇ ਐਨਰਜੀ ਦੇ ਦੇਣੀ ਆ। ਜਿਹੜਾ ਬਲੱਡ ਪ੍ਰੈਸ਼ਰ ਉਹਦਾ ਲੋ ਹੋਇਆ ਹੋਊਗਾ, ਉਹ ਇਹਨੇ ਨੂਣ ਤੇ ਪਾਣੀ ਨੇ ਅੱਪ ਕਰ ਦੇਣਾ। ਜਿਵੇਂ ਆਪਾਂ ਇੱਕ ਬਲੱਡ ਵਾਲੀ ਗੋਲੀ ਲੈ ਲੈਣੀ ਆ, ਉਹਨੇ ਅੱਪ ਕਰ ਦੇਣਾ ਤੇ ਇਹਨੇ ਕੀ ਕਰਨਾ ਹੈਗਾ, ਜਿੰਨਾ ਤੁਹਾਡਾ ਖੂਨ ਘਟਿਆ, ਨਾਲ ਦੀ ਨਾਲ ਇਸ ਪੱਤ ਵਾਲੇ ਗੁੜ ਨੇ ਉਹ ਖੂਨ ਦਾ ਲੇਵਲ ਬਰਾਬਰ ਕਰ ਦੇਣਾ। ਪਸ਼ੂ ਨੇ ਖੜਾ ਹੋ ਜਾਣਾ, ਗਾਲਾ ਕਰਨ ਲੱਗ ਜਾਣਾ, ਬਿਲਕੁਲ ਇਹ ਕਮੀ ਨਹੀਂ ਆਉਂਦੀ। ਅੱਜ ਤੁਹਾਨੂੰ ਇਹ ਭਾਈ ਵਿਸਤਾਰ ਦੇ ਵਿੱਚ ਦੱਸਿਆ, ਤਾਜ਼ੇ ਸੂਏ ਪਸ਼ੂ ਨੂੰ ਖੂਨ ਦੀ ਕਮੀ ਹੋ ਜਾਣੀ ਜਾਂ ਕੈਲਸ਼ੀਅਮ ਘਟ ਜਾਣਾ ਜਾਂ ਚੋਣ ਦੇ ਨਾਲ ਕੈਲਸ਼ੀਅਮ ਘਟ ਜਾਣਾ, ਕਿਸੇ ਵੀ ਵਜ੍ਹਾ ਨਾਲ ਕੈਲਸ਼ੀਅਮ ਘਟ ਜਾਣਾ, ਉਹ ਆਪਾਂ ਇੱਕ ਦੇਸੀ ਪਾਈਆ ਗੁੜ ਦੇ ਨਾਲ ਆਪਾਂ ਐਨਰਜੀ ਦੇ ਕੇ ਉਹਨੂੰ ਪੱਤ ਬਣਾ ਕੇ ਆਪਾਂ ਕਾਇਮ ਕਰ ਸਕਦੇ ਹਾਂ। ਔਰ ਇੱਕ ਬਾਲਟੀ ਪਾਣੀ ਦੀ ਨੂਣ ਪਾ ਕੇ ਪਿਆ ਕੇ ਬਿਲਕੁਲ ਆਪਾਂ ਆਪਣੇ ਪਸ਼ੂ ਨੂੰ ਤੰਦਰੁਸਤ ਕਰੀਏ। ਅਗਰ ਇਹ ਕਮੀ ਆਉਣ ਨਾ ਦੇਗੇ, ਉਹਦੀ ਬੌਲੀ ਨੂੰ ਨਾਲ ਦੀ ਨਾਲ ਆਪਾਂ ਗੁੜ ਪਾ ਕੇ ਤਾਜੀ ਤਾਜੀ ਨੂੰ ਪਸ਼ੂ ਨੂੰ ਭਾਈ ਪਿਆਗੇ। ਇਹ ਅੱਜ ਵਿਸਤਾਰ ਨਾਲ ਦੱਸਿਆ ਮੇਰੇ YouTube channel ਦੇ ਉੱਤੇ। ਮੇਰੇ ਸਾਰੇ ਮੇਰੇ ਵੀਰਾਂ ਦਾ ਵੇਖਣ ਨਾਲ ਬਹੁਤ ਭਰਪੂਰ ਹੰਗਾਰਾ ਮਿਲਦਾ ਹੈ। ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿੰਦਾ ਹੈਗਾ। ਬਹੁਤ ਬਹੁਤ ਵੇਖਣ ਵਾਲਿਆਂ ਦਾ ਧੰਨਵਾਦ।